Amritsar ਦੇ ਕਟਰਾ ਆਲੂਵਾਲੀਆ 'ਚ ਕੱਪੜੇ ਦੇ ਗੋਦਾਮ 'ਚ ਸ਼ਾਰਟ ਸਰਕਿਟ ਕਾਰਨ ਅੱਗ ਲੱਗ ਗਈ, ਜਿਸ ਕਾਰਨ ਲੱਖਾਂ ਦਾ ਨੁਕਸਾਨ ਹੋ ਗਿਆ। ਕੜੀ ਮੁਸ਼ੱਕਤ ਦੇ ਬਾਅਦ ਅਖੀਰ ਅੱਗ ਤੇ ਕਾਬੂ ਪਾ ਲਿਆ ਗਿਆ। ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਨੇੜੇ ਵਾਲੇ ਗੋਦਾਮਾਂ ਤੱਕ ਵੀ ਪਹੁੰਚ ਰਹੀਆਂ ਸਨ। ਜਿਸ ਥਾਂ ਤੇ ਅੱਗ ਲੱਗੀ ਹੈ, ਉੱਥੇ ਵਧੇਰੇਤਰ ਕੱਪੜਿਆਂ ਦੇ ਹੀ ਗੋਦਾਮ ਨੇ। ਗਲੀ ਤੰਗ ਹੋਣ ਕਾਰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਅੱਗ ਬੁਝਾਉਣ 'ਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਸ ਤਰ੍ਹਾਂ ਤੰਗ ਗਲੀ 'ਚ ਪਹੁੰਚਣ ਲਈ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੂੰ ਕਾਫੀ ਮੁਸ਼ਕਿਲ ਪੇਸ਼ ਆ ਰਹੀ ਸੀ।
ਇੱਥੇ ਜਿਹੜੀ ਆ ਸੋਲਾਂ ਦੇ godown 'ਚ ਅੱਗ ਲੱਗੀ ਆ, ਇੱਥੇ ਸਾਨੂੰ ਸੂਚਨਾ ਮਿਲੀ ਤੁਰੰਤ, ਨੇੜੇ ਸੀਗਾ ਇੱਥੋਂ। ਪਹਿਲਾਂ ਅਸੀਂ ਉਧਰ ਦੀ ਗਏ ਸੀਗੇ, ਉਸ ਤੋਂ ਬਾਅਦ ਰਸਤਾ ਬੰਦ ਸੀ, ਦੂਜੇ ਪਾਸੋਂ ਦੀ ਗੱਡੀਆਂ ਲਿਆ ਕੇ ਤੇ ਅੱਗ ਬੁਝਾਉਣੀ ਸ਼ੁਰੂ ਕਰ, ਹੁਣ ਅੱਗ ਕੰਟਰੋਲ ਵਿੱਚ ਆ।